Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਵਿਧਾਨ ਸਭਾ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਧਾਇਕ ਨਾਭਾ ਗੁਰਦੇਵ ਸਿੰਘ ਦੇਵ ਮਾਨ ਨਾਲ ਉਹਨਾਂ ਦੇ ਦਫ਼ਤਰ ਨਾਭਾ ਵਿਖੇ ਪਹੁੰਚ ਕੇ ਕੀਤਾ ਦੁੱਖ ਦਾ ਸਾਂਝਾ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਾਪੂ ਲਾਲ ਸਿੰਘ ਇੱਕ ਚਲਦੀ ਫਿਰਦੀ ਸੰਸਥਾ ਸਨ। ਉਹਨਾਂ ਨੇ ਕਿਹਾ ਕਿ ਦੇਵ ਮਾਨ ਜੀ ਨਾਲ ਸਾਡੇ ਪਰਿਵਾਰਕ ਰਿਸ਼ਤੇ ਹਨ ਤੇ ਮੇਰੇ ਭਰਾ ਹਨ। ਮਾਤਾ ਪਿਤਾ ਦਾ ਚਲੇ ਜਾਣਾ ਅਜਿਹਾ ਘਾਟਾ ਹੈ ਜੋ ਕਦੇ ਨਹੀਂ ਪੂਰਾ ਆਉਣ ਵਾਲਾ। ਅੱਜ ਇਸ ਦੁੱਖ ਦੀ ਘੜੀ ਵਿੱਚ ਮੈਂ ਆਪਣੇ ਪਰਿਵਾਰ ਵੱਲੋਂ ਵਿਧਾਇਕ ਦੇਵ ਮਾਨ ਅਤੇ ਉਸ ਦੇ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚਿਆ ਹਾਂ। ਇਸ ਮੌਕੇ ਤੇ ਵਿਧਾਇਕ ਦੇਵ ਮਾਨ ਨੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਧੰਨਵਾਦ ਕੀਤਾ। ਸੰਧਵਾਂ ਜੀ ਅੱਜ ਆਪ ਚੱਲ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਪਹੁੰਚੇ ਹਨ। ਮੈਂ ਆਪਣੇ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਨਾਭਾ ਤੋਂ ਬਿਊਰੋ ਰਿਪੋਰਟ।
ਦੇ ਬਹੁਤ ਹੀ ਸਤਿਕਾਰਯੋਗ ਸਾਥੀ ਅ, ਨਾਭਾ ਤੋਂ ਮਾਣਯੋਗ ਵਿਧਾਇਕ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਹੋਰਾਂ ਦੇ ਪਿਤਾ ਜੀ ਸਰਦਾਰ ਲਾਲ ਸਿੰਘ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ। ਉਹ ਇੱਕ ਉੱਘੇ ਸਾਹਿਤਕਾਰ, ਲਿਖਾਰੀ ਅ, ਰਹੇ ਨੇ ਔਰ ਉਹਨਾਂ ਨੇ ਬੜੀ ਵਧੀਆ ਸਿੱਖਿਆ ਦੇ ਕੇ ਦੇਵ ਮਾਨ ਵਰਗਿਆਂ ਨੂੰ ਸੇਵਾ ਕਰਨ ਦੇ ਯੋਗ ਬਣਾਇਆ। ਸੋ ਉਹਨਾਂ ਦੇ ਜਾਣ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ ਮੈਂ ਅੱਜ ਇੱਥੇ ਆਇਆ ਔਰ ਅਸੀਂ ਅਰਦਾਸ ਕੀਤੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਉਹਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹੈ, ਜਿਹੜੇ ਕਿ ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਬਹੁਤ ਵੱਡਾ ਦੁੱਖਾਂ ਦਾ ਪਹਾੜ ਸਾਡੇ ਪਰਿਵਾਰ 'ਤੇ ਡਿੱਗਿਆ। ਅਠਾਈ ਤਰੀਕ ਨੂੰ ਸਾਡੇ ਬਾਪੂ ਜੀ ਚੜ੍ਹਾਈ ਕਰ ਗਏ, ਸਰਦਾਰ ਲਾਲ ਸਿੰਘ ਜੀ, ਅਤੇ ਅੱਜ ਅਫਸੋਸ ਪ੍ਰਗਟ ਕਰਨ ਵਾਸਤੇ ਵਿਸ਼ੇਸ਼ ਤੌਰ 'ਤੇ ਨਾਭਾ ਦੇ ਵਿੱਚ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਬਜ਼ੁਰਗ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ, ਅਗਰ ਮੈਂ ਗੱਲ ਕਰਾਂ, ਜਿਵੇਂ ਮੇਰੇ ਪਿਤਾ ਬਾਪੂ ਲਾਲ ਸਿੰਘ ਜੀ ਉੱਨੀ ਸੌ ਚੌਂਤੀ ਦਾ ਬਰਥ ਹੈ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਚਲੇ ਗਏ, ਤਕਰੀਬਨ ਨੱਬੇ ਸਾਲ ਪਲੱਸ ਉਮਰ ਜਿਹੜੀ ਹੈ, ਉਹ ਜਿਹੜੀ ਉਹ ਉਹ ਕੈਲੀਬਰ ਦੇ ਲੋਕ ਜਾਂ ਉਸ ਸਮੇਂ ਦੇ ਲੋਕ ਜਿਹੜੇ ਆ ਬਹੁਤ ਥੋੜ੍ਹੇ ਰਹਿ ਗਏ ਆ ਪੰਜਾਬ ਦੇ ਵਿੱਚ। ਮਤਲਬ ਇਹ ਬਜ਼ੁਰਗਾਂ ਦਾ ਜਾਣਾ, ਮੇਰੇ ਪਿਤਾ ਜੀ, ਕਿਸੇ ਦੇ ਵੀ ਪਿਤਾ ਜੀ, ਮਾਂ ਬਾਪ ਦਾ ਜਾਣਾ ਇਸ ਉਮਰ ਦਾ, ਐ ਸਮਝ ਲਓ ਕਿ ਇੱਕ ਪੀੜ੍ਹੀ, ਇੱਕ ਪੂਰੀ ਦੀ ਪੂਰੀ ਹਿਸਟਰੀ ਜਿਹੜੀ ਆ ਉਹਨਾਂ ਦੇ ਨਾਲ ਹੀ ਚਲੀ ਗਈ। ਸਾਨੂੰ ਤਾਂ ਉਹ ਨਾਂ ਵੀ ਨਹੀਂ ਯਾਦ, ਉਹ ਜ਼ੁਬਾਨ ਜਿਹੜੀ ਬੋਲਦੇ ਸੀ ਉਹਦੇ ਵਿੱਚ ਕਈ ਲਫ਼ਜ਼ ਐਸੇ ਜਿਹੜੇ ਪੰਜਾਬੀ ਡਿਕਸ਼ਨਰੀ ਦੇ ਵਿੱਚ ਵੀ ਨਹੀਂ ਮਿਲਦੇ, ਔਰ ਇਤਿਹਾਸ ਜਿਹੜਾ, ਪੁਰਾਣੀਆਂ ਕਹਾਣੀਆਂ, ਪੁਰਾਣੇ ਗੀਤ, ਪੁਰਾਣੇ ਸਮੇਂ ਦੀਆਂ ਗੱਲਾਂ ਜਿਹੜੀਆਂ ਨੇ, ਜਿਵੇਂ ਮੇਰੇ ਪਿਤਾ ਜੀ ਦਾ ਬਾਪੂ ਲਾਲ ਸਿੰਘ ਜੀ ਦੱਸਦੇ ਹੁੰਦੇ ਸੀ ਕਿ ਹਿੰਦੁਸਤਾਨ ਜਦੋਂ ਆਜ਼ਾਦ ਹੋਇਆ ਐਂ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ ਜੀ। ਅਤੇ ਉਹ ਜਿਹੜੀਆਂ ਉਹ ਮਹਿਸੂਸ ਉਹਨਾਂ ਨੇ ਕੀਤਾ, ਜਿਹੜਾ ਆਪਣੀਆਂ ਅੱਖਾਂ ਨਾਲ ਦੇਖਿਆ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਹਿਸਟਰੀ ਨਾਲ ਲੈ ਕੇ ਘੁੰਮਦੇ ਨੇ ਸਾਡੇ ਬਜ਼ੁਰਗ। ਅਤੇ ਮੈਂ ਤਾਂ ਇਹੀ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਆਪਣੇ ਭੈਣ ਭਰਾ ਵੱਸਦੇ ਨੇ ਕਿ ਆਪਣੇ ਮਾਂ ਬਾਪ ਦੀ ਸੇਵਾ ਕਰੋ।
ਆਪਣੀ ਮਾਂ ਦੀ, ਆਪਣੇ ਬਾਪ ਦਾ ਸਤਿਕਾਰ ਕਰੋ। ਇਹ ਬਹੁਤ ਘਣਛਾਵੇਂ ਬੂਟੇ ਨੇ, ਇਹਨਾਂ ਦੀ ਛਾਂ ਜਿਹੜੀ ਹੈ ਨਾ, ਜਿਹਦਾ ਨਿੱਘ ਮਾਣ ਕੇ ਆਪਾਂ ਵੱਡੇ ਹੋਏ ਹਾਂ, ਔਰ ਇਹਨਾਂ ਦਾ ਜਿੰਨਾ ਆਪਾਂ ਕਰਾਂਗੇ ਉਨਾ ਹੀ ਵੱਧ ਫਲ ਜਿਹੜਾ ਮਿਲੂਗਾ। ਅਸੀਂ ਗਰੀਬ ਪਰਿਵਾਰ ਦੇ ਵਿੱਚ ਅਸੀਂ ਛੇ ਭਰਾ ਦੋ ਭੈਣਾਂ, ਅਸੀਂ ਸਾਰੇ ਹੀ ਪੜ੍ਹੇ ਹਾਂ। ਔਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਸਾਡੇ ਭਰਾ ਨੇ, ਬਹੁਤ ਸਤਿਕਾਰਯੋਗ ਨੇ, ਸਮਾਂ ਕੱਢ ਕੇ ਆਏ ਨੇ। ਮੈਂ ਇਹਨਾਂ ਦਾ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬਹੁਤ ਬਹੁਤ ਧੰਨਵਾਦ ਕਰਦਾ ਜੀ।